ਉਹ ਬੈਰੀਅਰ ਤੋੜਨ ਨਹੀਂ ਜਾ ਰਹੇ ਸੀ, ਸਗੋਂ ਜਿਹੜੇ ਜ਼ਿਆਦਾ ਬੰਦੇ ਸੀਗੇ ਉਹ ਵਾਪਸ ਆ ਰਹੇ ਸੀਗੇ। ਉਹ ਬੱਚਿਆਂ ਨੂੰ ਕੰਟਰੋਲ ਕਰ ਰਹੇ ਸੀਗੇ ਔਰ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਆਪਾਂ ਕੋਈ ਵਾਇਲੈਂਸ ਨਹੀਂ ਕਰਨੀ, ਪੀਸਫੁਲ ਪ੍ਰੋਟੈਸਟ ਕਰਨਾ। ਜਦੋਂ ਇਹ ਵਾਪਸ ਆ ਰਹੇ ਸੀ ਤਾਂ ਇਹਨਾਂ ਦੇ ਪਿੱਛੇ ਵੀ ਸਾਰੇ ਮਤਲਬ ਇੱਕ ਬਹੁਤ ਸਾਰੇ ਜਿਹੜੇ ਸੀਗੇ ਗੋਲੇ ਜਿਹੜੇ ਹੈਗੇ ਆ, ਅੱਥਰੂ ਗੈਸ ਦੇ ਦਾਗੇ ਗਏ ਇਹਨਾਂ ਦੇ ਪਿੱਛੇ ਵੀ, ਅੱਗੇ ਵੀ। ਉਹਦੇ ਨਾਲ ਇਹਨਾਂ ਨੂੰ ਸਾਹ ਦੀ ਤਕਲੀਫ ਹੋਈ ਆ ਔਰ ਇਹ ਕੈਂਸਰ ਦੇ ਪੇਸ਼ੈਂਟਸ ਆ। ਔਰ ਬਾਕੀਆਂ ਦੇ ਨਾਲ ਵੀ ਇੱਦਾਂ ਹੀ ਆ, ਜਿਹੜੇ ਸ਼ੁਭਕਰਨ ਦੀ ਜਿਹੜੀ ਡੈਥ ਵੀ ਹੋਈ ਆ ਜੀ, ਉਹਦੇ ਵਿੱਚ ਵੀ ਉਹਦੇ ਸਿਰ ਦੇ ਪਿੱਛੇ ਗੋਲੀ ਲੱਗੀ ਆ। That means ਕਿ ਉਹ ਬੈਰੀਅਰ ਤੋੜਨ ਨਹੀਂ ਜਾ ਰਿਹਾ ਸੀ, ਉਹ ਵਾਪਸ ਆ ਰਹੇ ਸੀ ਬੱਚੇ। ਤੇ ਇਹ ਜਿਹੜੀ ਅਨਪ੍ਰੋਵੋਕਡ ਵਾਇਲੈਂਸ, ਇਹ ਮਤਲਬ ਬਹੁਤ ਹੀ ਦੁਖਦਾਈ ਆ। ਮੇਰੀ ਸਾਰੀ ਹਮਦਰਦੀ, ਮੇਰੀ ਜਿਹੜਾ ਸਨੇਹ ਆ, ਉਹ ਉਹਨਾਂ ਦੇ ਪਰਿਵਾਰ ਵਾਸਤੇ ਆ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ, ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਤੇ ਉਹਨਾਂ ਦੇ ਘਰ ਦੇ ਵਿੱਚ ਤੇ ਕਹਿਰ ਵਰਤ ਗਿਆ ਨਾ ਜੀ। ਇਹ ਅੱਤਿਆਚਾਰ ਹੈ ਜੀ, ਇਹ ਮਤਲਬ ਜੁਰਮ ਹੈ ਬਹੁਤ ਵੱਡਾ ਜਿਹੜਾ ਹਰਿਆਣਾ ਸਰਕਾਰ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਔਰ ਆਪਣਾ ਜਿਹੜਾ ਪੀਸਫੁਲ ਪ੍ਰੋਟੈਸਟ ਹੈ, ਇਹਦਾ ਰਾਈਟ ਹੈ, ਸੰਵਿਧਾਨ ਇਹਦਾ ਹੱਕ ਦਿੰਦਾ ਜੀ ਇਹਦਾ ਮਤਲਬ। ਦੇਖੋ, ਕੱਲ੍ਹ ਜਿਹੜੇ ਸੀਗੇ 100 ਤੋਂ ਵੱਧ ਜਿਹੜੇ ਹੈਗੇ ਇੰਜਰ ਹੋਏ ਆ ਇੱਥੇ। ਜਿਹੜੇ ਸੀਰੀਅਸ ਜਿਹੜੇ ਸੀਗੇ ਇੱਥੇ, ਇੱਕ ਦੀ ਛਾਤੀ ਦੇ ਵਿੱਚ ਆ, ਇੱਕ ਦੀ ਤਾਂ ਡੈਥ ਹੀ ਹੋ ਗਈ ਆ, ਇੱਕ ਹੋਰ ਹੈਡ ਇੰਜਰੀ ਦਾ ਪੇਸ਼ੈਂਟ ਆ, ਇੱਕ ਦੀ ਜਿਹੜੀ ਹੈਗੀ ਆ ਹੱਡੀ ਦੇ ਵਿੱਚ ਵੀ ਉਹਦੇ ਵੀ ਗੋਲੀ ਲੱਗੀ ਹੋਈ ਆ। ਸੋ ਇਹ ਬਹੁਤ ਮਾੜੀ ਗੱਲ ਆ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਜਿਹੜੀਆਂ ਮਤਲਬ ਨਾ, ਇਹ ਤਾਂ ਮੇਰੇ ਖਿਆਲ ਪੂਰੀ ਦੁਨੀਆ 'ਚ ਨਹੀਂ ਕਿਤੇ ਹੋਇਆ। ਤੁਸੀਂ ਦੇਖੋ ਇਸ ਵੇਲੇ ਸਾਰੇ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ, ਫਰਾਂਸ ਦੇ ਜਿਹੜਾ ਉਹਨਾਂ ਦੇ ਪ੍ਰੈਜ਼ੀਡੈਂਟ ਹੈ ਮੈਕਰੋਨ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਪੈਕੇਜ ਦਿੱਤਾ। ਮਤਲਬ ਸਪੇਨ ਦੇ ਵਿੱਚ, ਪੋਲੈਂਡ ਦੇ ਵਿੱਚ, ਮਤਲਬ ਬਹੁਤ ਸਾਰੇ ਜਿਹੜੇ ਯੂਰਪੀਅਨ ਕੰਟਰੀਜ਼ ਆ, ਉੱਥੇ ਵੀ ਕਿਸਾਨ ਜਿਹੜੇ ਹੈਗੇ ਟਰੈਕਟਰ ਲੈ ਕੇ ਪ੍ਰੋਟੈਸਟ ਕਰ ਰਹੇ ਆ, ਟਰੈਕਟਰ ਮਾਰਚ ਕਰ ਰਹੇ ਆ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਆ ਪ੍ਰੋਟੈਸਟ ਹੋ ਰਹੇ ਆ ਔਰ ਲੋਕ ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਤੇ ਦੁਨੀਆ ਦੇ ਵਿੱਚ ਇਹ ਪਹਿਲੀ ਮਿਸਾਲ ਆ ਵੀ ਜਿਹੜੇ ਪ੍ਰੋਟੈਸਟਰ ਆ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹੋਣ। ਹਾਂਜੀ, ਉਹ ਅੱਜ ਆ ਜਾਏਗੀ ਜੀ ਰਿਪੋਰਟ ਔਰ ਸਾਡੀ ਕੈਬਨਿਟ ਦੀ ਮੀਟਿੰਗ ਵੀ ਆ, ਉਦੋਂ ਤੱਕ ਹੋਪਫੁਲੀ ਰਿਪੋਰਟ ਵੀ ਆ ਜਾਏਗੀ ਔਰ ਜਿਹੜੀ ਕੈਬਨਿਟ ਦੀ ਐਮਰਜੈਂਸੀ ਮੀਟਿੰਗ ਵੀ ਬੁਲਾਈ ਆ ਮਾਨ ਸਾਹਿਬ ਨੇ, ਸੋ ਉਹਦੇ 'ਚ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਫੈਸਲਾ, ਉਹ ਅਗਲਾ ਫੈਸਲਾ ਜਿਹੜਾ ਉਹ ਕਰਨਗੇ। ਹਾਂ, ਉਹਨਾਂ ਨੇ ਮੈਨੂੰ ਦੱਸਿਆ ਜੀ ਵੀ ਜਿਹੜੇ ਬਜ਼ੁਰਗ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਦੇ ਬੰਦੇ ਆਏ ਆ ਔਰ ਉਹਨਾਂ ਨੂੰ ਜਿਹੜੇ ਟਰੈਕਟਰ ਵੀ ਭੰਨੇ ਆ ਉਹਨਾਂ ਨੇ, ਟਾਇਰ ਵੀ ਪਾੜੇ ਆ, ਟੈਂਕੀਆਂ ਦੇ ਵਿੱਚ ਵੀ ਕੁਝ ਪਾਇਆ ਔਰ ਟਰੈਕਟਰ ਤੋੜ ਦਿੱਤੇ ਆ। ਔਰ ਜਿਹੜੇ ਉਹਦੇ 'ਚ ਬਜ਼ੁਰਗ ਬੈਠੇ ਹੋਏ ਸੀ, ਕਈਆਂ ਨੂੰ ਮਤਲਬ ਜੋ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਆ। ਉਹਦਾ ਅਸੀਂ ਕੋਈ ਐਵੀਡੈਂਸ ਦੇਖ ਰਹੇ ਹਾਂ ਜੀ, ਸਾਨੂੰ ਕੋਈ ਐਵੀਡੈਂਸ ਮਿਲਦਾ ਤਾਂ ਫਿਰ ਉਹਦੇ ਤੇ ਬਹੁਤ ਸਖਤ ਤੋਂ ਸਖਤ ਕਾਰਵਾਈ ਹੋਏਗੀ ਜੇ ਇਸ ਤਰ੍ਹਾਂ ਦਾ ਵਾਕਿਆ ਹੋਇਆ। ਦੇਖੋ, ਗੱਲ ਇਹ ਆ ਵੀ ਆਪਾਂ ਨੂੰ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਬਹੁਤ 100 ਵਾਰ ਸੋਚਣ ਦੀ ਲੋੜ ਆ, ਬਹੁਤ ਸੰਯਮ ਦੀ ਲੋੜ ਆ। ਦੋ ਸਟੇਟ ਗਵਰਨਮੈਂਟਸ ਹੈ ਇਹਦੇ ਵਿੱਚ। ਤੁਸੀਂ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਕੇਂਦਰ ਸਰਕਾਰ ਦੀ ਗੱਲ ਕਰਨੀ ਚਾਹੀਦੀ ਆ ਜਿਹਦੇ ਨਾਲ ਸੰਬੰਧਿਤ ਮੰਗਾਂ ਹੈਗੀਆਂ। ਹਰਿਆਣਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ। ਇੱਕ ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈਵੇ ਸਾਰਿਆਂ ਦਾ, ਨੇਸ਼ਨ ਦਾ ਹੁੰਦਾ, ਉਹ ਕੋਈ ਹਰਿਆਣੇ ਦੀ ਪ੍ਰਾਪਰਟੀ ਨਹੀਂ ਹੈ, ਉਹ ਨੇਸ਼ਨ ਦੀ ਪ੍ਰਾਪਰਟੀ ਆ। ਉਹ ਦਿੱਲੀ ਜਾ ਰਿਹਾ, ਉਹ ਹਰਿਆਣੇ ਨੂੰ ਕੋਈ ਹੱਕ ਨਹੀਂ ਹੈ ਉਹਨਾਂ ਨੂੰ ਰੋਕਣ ਦਾ ਉਹਨਾਂ ਨੂੰ ਮਤਲਬ। ਤੇ ਵਾਇਲੈਂਸ ਦਾ ਤਾਂ ਬਿਲਕੁਲ ਹੀ ਕੋਈ ਹੱਕ ਨਹੀਂ ਹੈ ਜੀ ਮਤਲਬ। ਬਿਲਕੁਲ ਜੀ, ਉਹਨਾਂ ਦਾ ਜਿਹੜਾ ਉਹਨਾਂ ਦਾ ਸਾਰਾ ਵਤੀਰਾ ਹੈਗਾ ਜੀ, ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਐਂਟੀ ਪੀਪਲ ਹੈ, ਐਂਟੀ ਫਾਰਮਰ ਹੈ ਔਰ ਕਿਸਾਨਾਂ ਦੇ, ਮਜ਼ਦੂਰਾਂ ਦਾ ਮਤਲਬ ਜਿਹੜਾ ਹੈਗਾ ਇਹ ਅੱਤਿਆਚਾਰ ਹੈ ਜੀ, ਜ਼ੁਲਮ ਹੈ। ਇਹ ਕੋਈ ਨਾਰਮਲ ਕਾਰਵਾਈ ਨਹੀਂ ਹੈ, ਮਤਲਬ ਬਹੁਤ ਮਾੜੀ ਗੱਲ ਹੈ, ਨਿੰਦਣਯੋਗ, ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ। ਦੇਖੋ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਮੀਟਿੰਗ ਬੁਲਾਈ ਹੈ, ਉਹ ਐਪਰੋਪ੍ਰੀਏਟ ਹੋਏਗਾ। ਇਹ ਮਤਲਬ ਮੇਰੇ ਵਾਸਤੇ ਕੁਝ ਵੀ ਕਹਿਣਾ ਠੀਕ ਨਹੀਂ ਹੋਏਗਾ। ਉਹ ਮੁੱਖ ਮੰਤਰੀ ਸਾਹਿਬ, ਜੋ ਕੈਬਨਿਟ ਆ ਉਹ ਫੈਸਲਾ ਕਰੇਗੀ ਇਹਦੇ ਬਾਰੇ। ਜੋ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਜੋ ਦਿਸ਼ਾ ਨਿਰਦੇਸ਼ ਹੋਣਗੇ, ਕੈਬਨਿਟ ਫੈਸਲਾ ਕਰੇਗੀ।